ਪੰਜਾਬ ਦੀ ਮਲਕਾ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਸਭ ਤੋਂ ਛੋਟੀ ਰਾਣੀ ਰਾਜਮਾਤਾ ਮਹਾਰਾਣੀ ਜਿੰਦ ਕੌਰਾਂ। ਕੁਦਰਤ ਜਿਹਨੂੰ ਸੂਰਤ ਰਜਮੇ ਦੇ ਦਿੰਦੀ ਹੈ, ਉਹਦੇ ਕਿਸਮਤ ਮੈਂ ਕਈ ਵਾਰੀ ਸੋਚਿਆ ਕਰਦਾ ਕੱਖਾਂ ਤੋਂ ਹੌਲੀ ਕਰ ਦਿਆ ਕਰਦੀ ਹੈ, ਕਰਮ ਉਹਦੇ ਬੜੇ ਮਾੜੇ ਲਿਖ ਦਿਆ ਕਰਦੀ ਹੈ ਤਕਦੀਰ। ਰਾਜਮਾਤਾ ਮਹਾਰਾਣੀ ਜਿੰਦਾਂ ਪੰਜਾਬ ਦੀ ਸ਼ਾਨ ਸੀ, ਉਹਦੇ ਦਿਲ ਵਿੱਚ ਆਜ਼ਾਦੀ ਦੀ ਤੜਫ ਸੀ, ਉਹ ਪੰਜਾਬ ਲਈ ਆਖਰ ਦਮ ਤੱਕ ਜੂਝਦੀ ਰਹੀ। ਉਹ ਮਹਾਰਾਣੀ ਜਿੰਦਾਂ ਜਿਹਨੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਦੇ ਸਤਰ ਮਾਣੇ, ਦੋ ਸਾਲ ਆਪਣੇ ਪਤੀ ਪ੍ਰਮਾਤਮਾ ਦੀ ਸਾਇਆ ਮਾਣੀ, ਦਲੀਪ ਦੀ ਮਾਂ ਬਣੀ। ਬਾਈ ਸਾਲ ਦੀ ਉਮਰ ਵਿੱਚ ਮਹਾਰਾਣੀ ਜਿੰਦ ਕੌਰਾਂ ਵਿਧਵਾ ਹੋ ਗਈ। ਪੰਜਾਬ ਦਾ ਪਤੀ, ਪੰਜਾਬ ਦਾ ਬਹਾਦਰ ਮਹਾਰਾਜਾ ਮਹਾਰਾਜਾ ਰਣਜੀਤ ਸਿੰਘ ਜੀ ਪੰਦਰਾਂ ਹਾੜ ਦਿਨ ਵੀਰਵਾਰ ਹਾੜ ਦੀ ਪੂਰਨਮਾਸ਼ੀ ਸਤਾਈ ਜੂਨ ਨੂੰ ਪੌਣੇ ਉਨਾਹਠ ਸਾਲ ਦੀ ਉਮਰ ਭੋਗ ਕੇ ਇਸ ਦੁਨੀਆ ਤੋਂ ਚਲਾ ਗਿਆ। ਮਾਨੋ ਇੱਕ ਵਾਰੀ ਪੰਜਾਬੀ ਪੰਜਾਬ ਦਾ ਬਾਦਸ਼ਾਹ ਮਹਾਰਾਜਾ ਰਣਜੀਤ ਸਿੰਘ ਜਿਹਦੀ ਮੌਤ ਦੇ ਨਾਲ ਖਾਲਸਾ ਰਾਜ ਦੇ ਨਿਸ਼ਾਨ ਨੀਵੇਂ ਪੈ ਗਏ ਸਨ। ਸ਼ੇਰੇ ਪੰਜਾਬ ਦੀ ਮੌਤ ਹੋਈ, ਮਾਨੋ ਪੰਜਾਬ ਪੰਜਾਬ ਦੀ ਧਰਤੀ ਜਿਹੜੀ ਸੀ ਉਹ ਸੁੰਨੀ ਹੋ ਗਈ ਪਤੀ ਤੋਂ ਬਗੈਰ। ਮਹਾਰਾਜਾ ਰਣਜੀਤ ਸਿੰਘ ਦੇ ਮਰਨ ਦੇ ਨਾਲ ਸ਼ਾਇਰ ਕਹਿੰਦਾ, ਮੋਇਆ ਸ਼ੇਰ ਪੰਜਾਬ ਦਾ ਜਗ ਪਿਆ ਕਹਾਰਾ, ਰੁੰਨੇ ਰਾਜੇ ਰਾਣੀਆਂ ਰੁੰਨਾ ਜਗ ਸਾਰਾ, ਰੁੰਨੀ ਧਰਤ ਪੰਜਾਬ ਦੀ ਤੈ ਹੈ ਸਰਦਾਰਾ, ਸੁੰਨੇ ਮਹਿਲ ਅਟਾਰੀਆਂ ਛੱਡ ਗਿਆ ਵਣਜਾਰਾ, ਪੱਛਮੀ ਚਾਨਣ ਹੋ ਗਿਆ ਪੂਰਬ ਅੰਧਿਆਰਾ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਦੇ ਨਾਲ ਪੰਜਾਬ ਦੇ ਹਾਲਾਤ ਬਦਲ ਗਏ ਸਨ, ਨਿਸ਼ਾਨ ਨੀਵੇਂ ਹੋ ਗਏ ਸਨ। ਸੋਲਾਂ ਹਾੜ ਵਾਲੇ ਦਿਨ ਤੋਪਾਂ ਦੀ ਸਲਾਮੀ ਦੇ ਕੇ ਗੁਰਦੁਆਰਾ ਡੇਰਾ ਸਾਹਿਬ ਦੇ ਨਜ਼ਦੀਕ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਚਿਖਾ ਤਿਆਰ ਕੀਤੀ ਗਈ ਔਰ ਸ਼ਾਹੀ ਦਰਬਾਰ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀ ਦੇਹ ਨੂੰ ਉਠਾ ਕੇ ਉਹ ਸ਼ਮਸ਼ਾਨ ਘਾਟ ਵਿੱਚ ਲਿਆਂਦਾ ਗਿਆ। ਮਹਾਰਾਜਾ ਰਣਜੀਤ ਸਿੰਘ ਸਾਹਿਬ ਦੀਆਂ ਰਾਣੀਆਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸਤੀ ਹੋਣ ਵਾਸਤੇ ਆਪ ਲਿਬਾਸ ਪਹਿਨ ਕੇ ਆਖਰੀ ਇਸ਼ਨਾਨ ਕਰਕੇ ਮਹਾਰਾਜਾ ਸਾਹਿਬ ਦੀ ਚਿਖਾ ਉੱਤੇ ਬੈਠ ਗਈਆਂ ਨੇ। ਕੰਬਦੇ ਹੱਥਾਂ ਦੇ ਨਾਲ ਸ਼ਹਿਜ਼ਾਦਾ ਖੜਕ ਸਿੰਘ ਸਾਹਿਬ ਜੀ ਨੇ ਪਿਤਾ ਦੀ ਚਿਖਾ ਨੂੰ ਲਾਂਬੂ ਲਾਇਆ, ਉੱਚੀਆਂ ਲਾਟਾਂ ਮੱਚ ਉੱਠੀਆਂ ਸਨ। ਮਹਾਰਾਜਾ ਰਣਜੀਤ ਸਿੰਘ ਦੀ ਜਾਨ ਤੋਂ ਪਿਆਰੀ ਜਿੰਦਾਂ ਜਿਹੜੀ ਕਹਿੰਦੀ ਹੈ ਬਾਈ ਸਾਲ ਦੀ ਉਮਰ ਹੈ, ਬੜੀ ਲੰਮੀ ਜ਼ਿੰਦਗੀ ਕਿਵੇਂ ਕੱਟਾਂਗੀ ਪਤੀ ਤੋਂ ਬਗੈਰ। ਦਿਲ ਚਾਹੁੰਦਾ ਕਿ ਪਤੀ ਦੀ ਚਿਖਾ ਵਿੱਚ ਸਤੀ ਹੋ ਜਾਵੇ, ਪਰ ਨੌ ਮਹੀਨੇ ਦਾ ਮਾਸੂਮ ਬਾਲਕ ਮਹਾਰਾਣੀ ਜਿੰਦਾਂ ਜਦੋਂ ਗੋਦ ਵਿੱਚ ਵੇਖਦੀ ਹੈ ਤਾਂ ਘੁੱਟ ਕੇ ਗਲ ਨਾਲ ਲਾ ਕੇ ਕਹਿੰਦੀ, ਬੇਟਾ ਜੇ ਮੈਂ ਸੜ ਮਰੀ ਤੇ ਤੂੰ ਰੁਲ ਜਾਏਗਾ, ਮੈਂ ਤੇਰੀ ਖਾਤਰ ਦੁਨੀਆ ਭਰ ਦੇ ਦੁੱਖ ਆਪਣੀ ਜਾਨ ਉੱਤੇ ਜਰ ਲਵਾਂਗੀ। ਆਓ ਤੱਕੀਏ ਮਹਾਰਾਜਾ ਰਣਜੀਤ ਸਿੰਘ ਦੀ ਛੋਟੀ ਰਾਣੀ ਰਾਜਮਾਤਾ ਜਿੰਦਾਂ ਚਿਖਾ ਕੋਲ ਖਲੋਤੀ ਜਿਵੇਂ ਆਪਣੀ ਕਿਸਮਤ ਨੂੰ ਝੂਰ ਰਹੀ ਹੈ, ਉਸ ਵੇਲੇ ਦਾ ਵੇਰਵਾ ਜਰਨੈਲ ਸਿੰਘ ਸਭਰਾਵਾਂ ਵਾਲੇ ਦੇ ਸਾਥੀ ਕਿਉਂ ਬਿਆਨ ਕਰ ਰਿਹਾ, ਸੁਣੀਏ।
ਲਾਂਬੂ ਜਦੋਂ ਲਾਇਆ ਸੀ ਖੜਕ ਸਿੰਘ ਨੇ, ਤਾਈ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ, ਤਾਈ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ।
ਹੰਝੂਆਂ ਦੀ ਅੱਖੀਆਂ ਚੋਂ ਅੱਗ ਦੀ ਝੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਉਹ ਲਾਂਬੂ ਜਦੋਂ ਲਾਇਆ ਸੀ ਖੜਕ ਸਿੰਘ ਨੇ, ਧਾਈ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ, ਉਹ ਧਾਈ ਉਦੋਂ ਮਾਰੀਆਂ ਜਿੰਦਾਂ ਦੀ ਜਿੰਦ ਨੇ।
ਹੰਝੂਆਂ ਦੀ ਅੱਖੀਆਂ ਚੋਂ ਅੱਗ ਦੀ ਚੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਉਹ ਚਿਖਾ ਵਿੱਚ ਮੱਚਦਾ ਪੰਜਾਬੀ ਸ਼ੇਰ ਜੀ, ਸਿੰਘਾਂ ਦੇ ਘਰਾਂ 'ਚ ਪੈ ਗਿਆ ਹਨੇਰ ਜੀ, ਸਿੰਘਾਂ ਦੇ ਘਰਾਂ 'ਚ ਪੈ ਗਿਆ ਹਨੇਰ ਜੀ।
ਜ਼ੁਲਮੀ ਹਨੇਰੀ ਦਿਸੇ ਪੱਛਮੋਂ ਚੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਨਹੀਂ ਚਿਖਾ ਵਿੱਚ ਵੇਖੇ ਜਦੋਂ ਮੱਚਦਾ ਪਤੀ, ਸੋਚਦੀ ਜਿੰਦਾ ਹੈ ਹੋ ਜਾਏ ਨਾ ਸਤੀ, ਸੋਚਦੀ ਹੈ ਜਿੰਦਾ ਹੋ ਜਾਏ ਇਸ ਨਾ ਸਤੀ।
ਜ਼ਿੰਦਗੀ ਜਿੰਦਾ ਦੀ ਜਾਨ ਦੁੱਖਾਂ ਨੂੰ ਫੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਉਹ ਬੋਲੀਆਂ ਸੀ ਸੱਤ ਜਾਣੋ ਚਾਰ ਰਾਣੀਆਂ, ਜਾਣੋ ਚਾਰ ਰਾਣੀਆਂ, ਕਾਸ਼ ਕਾਚ ਕਾਚ ਡਿੱਗੀਆਂ ਸਵਾਣੀਆਂ, ਕਾਸ਼ ਕਾਚ ਕਾਚ ਡਿੱਗੀਆਂ ਸਵਾਣੀਆਂ।
ਝੱਲਣੀ ਵਿਛੋੜੇ ਵਾਲੀ ਔਖੀ ਹੈ ਘੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਉਹ ਵੇਖਿਆ ਨੀ ਜਾਂਦਾ ਹਾਲ ਜਿੰਦਾ ਰਾਣੀ ਦਾ, ਔਖਾ ਹੈ ਰੰਡੇਪਾ ਕੱਟਣਾ ਜਵਾਨੀ ਦਾ, ਔਖਾ ਹੈ ਰੰਡੇਪਾ ਕੱਟਣਾ ਜਵਾਨੀ ਦਾ।
ਜਾਂਦਾ ਜੀ ਦਾ ਪਤੀ ਵਿੱਚ ਚਿਖਾ ਦੇ ਸੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਨਹੀਂ ਇੱਕ ਬੰਨੇ ਸਵਾ ਹੈ ਪਤੀ ਦਾ ਮੱਚਦਾ, ਦੂਜੇ ਬੰਨੇ ਕਵਰ ਦਲੀਪ ਹੱਸਦਾ, ਦੂਜੇ ਬੰਨੇ ਕਵਰ ਦਲੀਪ ਹੱਸਦਾ।
ਦਿਸਦੀ ਹੈ ਹਾਲਾ ਛੋਟੀ ਉਮਰ ਬੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਜੱਗ ਜਿੰਨੂੰ ਆਖਦਾ ਪੰਜਾਬੀ ਸ਼ੇਰ ਦੀ, ਪਲਾਂ ਵਿੱਚ ਹੋ ਗਿਆ ਮਿੱਟੀ ਦਾ ਢੇਰ ਜੀ, ਉਹ ਪਲਾਂ ਵਿੱਚ ਹੋ ਗਿਆ ਮਿੱਟੀ ਦਾ ਢੇਰ ਜੀ।
ਝੱਲਦੇ ਨਾ ਵੈਰੀ ਜਿਸ ਜੋਧੇ ਦੀ ਤੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਉਹ ਤੇਗ ਨਾ ਨਵਾਏ ਜਿਸ ਨੇ, ਤੇਗ ਨਾ ਨਵਾਏ ਜਿੰਨੇ ਵੱਡੇ ਖਾਨ ਸੀ, ਨਲੂਏ ਜੇ ਜੋਧੇ ਜਿਸ ਦੇ ਜਵਾਨ ਸੀ, ਨਲੂਏ ਜੇ ਜੋਧੇ ਜਿਸ ਦੇ ਜਵਾਨ ਸੀ।
ਵੈਰੀ ਤੋਲੇ ਜਿੰਨੇ ਫੜ ਤੇਗ ਦੀ ਤੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਜਿੰਦਾਂ ਦੀਆਂ ਜਿੰਦਾਂ ਰੋ ਰੋ ਰਹੀਆਂ ਲੁੱਚ ਸੀ, ਡੋਗਰਾ ਧਿਆਨ ਸਿੰਘ ਦਿਲੋਂ ਖੁਸ਼ ਸੀ, ਡੋਗਰਾ ਧਿਆਨ ਸਿੰਘ ਦਿਲੋਂ ਖੁਸ਼ ਸੀ।
ਫੇਰ ਜ਼ਿੰਮੇਵਾਰੀ sikhraaj ਦੀ ਜੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।
ਇੱਕ ਪਾਸੇ ਦੁੱਖ ਰਾਜੇ ਰਣਜੀਤ ਦਾ, ਦੂਜੇ ਪਾਸੇ ਪਿਆਰ ਦਿਲ 'ਚ ਦਲੀਪ ਦਾ, ਦੂਜੇ ਪਾਸੇ ਪਿਆਰ ਦਿਲ 'ਚ ਦਲੀਪ ਦਾ।
ਲਿਖੂ ਜਰਨੈਲ ਇਤਿਹਾਸ ਦੀ ਲੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ, ਝੂਰਦੀ ਹੈ ਜਿੰਦਾ ਕੋਲ ਚਿਖਾ ਦੇ ਖੜੀ।